ਥਾਣਾ ਬਟਾਲਾ ਸਦਰ ਦੇ ਪੈਂਦੇ ਪਿੰਡ ਮਰੜ ਦੇ ਰਹਿਣ ਵਾਲੇ ਬਲਜੀਤ ਸਿੰਘ ਨੇ ਆਪਣੇ ਸਹੁਰੇ ਪਰਿਵਾਰ ਤੇ ਲਾਏ ਗੰਭੀਰ ਦੋਸ਼। ਬਲਜੀਤ ਸਿੰਘ ਤੇ ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਨਾਲ ਚੌਂਕੀ ਗਏ ਪਿੰਡ ਦੇ ਮੋਹਤਬਰਾਂ ਦੀ ਚੌਂਕੀ ਇੰਚਾਰਜ ਨੇ ਬੇਇੱਜ਼ਤੀ ਕੀਤੀ ਹੈ। ਜਦੋਂ ਦੂਜੀ ਧਿਰ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਫੋਨ ਸੁਣਨਾ ਮੁਨਾਸਿਬ ਨਹੀਂ ਸਮਝਿਆ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ।
ਮੈਨੂੰ ਸਵੇਰੇ ਜੋ ਮੈਂ ਸ਼ਾਮਾਂ ਨੂੰ ਜਾਂਦਾ ਘਰ ਤੇ ਉਹ ਕਹਿੰਦੀ ਲੇਟ ਕਿਉਂ ਆਇਆ, ਇਸ ਗੱਲੋਂ ਕਲੇਸ਼। ਫਿਰ ਜਦੋਂ ਮੈਂ ਇਹ ਟਾਈਮ ਨਾਲ ਜਾਣ ਦੀ ਕੋਸ਼ਿਸ਼ ਕਰਨੀ, ਮੈਨੂੰ ਰੋਕਾ ਟੋਕੀ ਕਰਨੀ ਕਿ ਤੈਨੂੰ ਕੰਮ ਤੇ ਨਹੀਂ ਜਾਣ ਦੇਣਾ। ਪਿੰਡ ਉਹਦਾ ਹੈਗਾ ਤਰਨਤਾਰਨ ਜ਼ਿਲ੍ਹੇ ਦੇ ਮਹਿਮੂਦਪੁਰਾ ਪਿੰਡ ਆ, ਅਮਰਕੋਟ ਲਾਗੇ।
ਪੁਲਿਸ ਆਈ ਆ ਤੇ ਉਹਨਾਂ ਨੇ ਫੜ ਕੇ ਲਿਆਂਦਾ ਇਹਨਾਂ ਨੂੰ ਬੰਦਿਆਂ ਨੂੰ ਇੱਥੇ ਸਵੇਰੇ। ਤੇ ਪੰਚਾਇਤ ਵੀ ਅਸੀਂ ਲੈ ਗਏ ਸਰ, ਉਹਦੀ ਪੰਚਾਇਤ ਦੀ ਬਹੁਤ ਬੇਇੱਜ਼ਤੀ ਕੀਤੀ ਉਹਦੀ ਤੇ।
ਮੇਰਾ ਨਾਮ ਬਲਜੀਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਮਰੜ ਦਾ ਰਹਿਣ ਵਾਲਾ।
ਕੀ ਕੰਮ ਕਰਦਾ?
ਮੈਂ ਮੋਟਰਸਾਈਕਲ ਦਾ ਕੰਮ, ਰਿਪੇਅਰ ਦਾ।
ਕੀ ਸਮੱਸਿਆ ਤੁਹਾਡੀ, ਤੁਸੀਂ ਮੀਡੀਆ ਦੇ ਰੂਬਰੂ ਹੋ ਰਹੇ ਜੀ ਅੱਜ?
ਮੇਰੀ ਘਰ ਵਾਲੀ ਮੈਨੂੰ ਸਵੇਰੇ ਜੋ ਮੈਂ ਸ਼ਾਮਾਂ ਨੂੰ ਜਾਂਦਾ ਘਰ ਤੇ ਉਹ ਕਹਿੰਦੀ ਲੇਟ ਕਿਉਂ ਆਇਆ, ਇਸ ਗੱਲੋਂ ਕਲੇਸ਼। ਫਿਰ ਸਵੇਰੇ ਜਦੋਂ ਮੈਂ ਇਹ ਟਾਈਮ ਨਾਲ ਜਾਣ ਦੀ ਕੋਸ਼ਿਸ਼ ਕਰਨੀ, ਮੈਨੂੰ ਰੋਕਾ ਟੋਕੀ ਕਰਨੀ ਕਿ ਤੈਨੂੰ ਕੰਮ ਤੇ ਨਹੀਂ ਜਾਣ ਦੇਣਾ।
ਦੁਕਾਨ ਕਿੱਥੇ ਪਾਈ ਹੈ?
ਦੁਕਾਨ ਸਾਡੀ ਜੈਂਤੀਪੁਰ ਅੱਡੇ ਦੇ ਵਿੱਚ ਜੀ।
ਅੱਛਾ।
ਹਾਂਜੀ।
ਕੀ ਨਾਂ ਘਰ ਵਾਲੀ ਦਾ?
ਘਰ ਵਾਲੀ ਦਾ ਨਾਮ ਪ੍ਰਭਜੋਤ ਕੌਰ ਆ।
ਤੇ ਕਿਹੜਾ ਪਿੰਡ ਆ?
ਪਿੰਡ ਉਹਦਾ ਹੈਗਾ ਤਰਨਤਾਰਨ ਜ਼ਿਲ੍ਹੇ ਦੇ ਮਹਿਮੂਦਪੁਰਾ ਪਿੰਡ ਆ, ਅਮਰਕੋਟ ਲਾਗੇ।
ਅੱਛਾ।
ਹਾਂਜੀ।
ਕੀ ਝਗੜਾ ਆ?
ਝਗੜਾ ਹੈ ਕਿ ਅੱਜ ਸਾਡੇ 2 ਕੁ ਦਿਨ ਪਹਿਲਾਂ ਸਾਡੇ ਯਾਨੀ ਕਿ ਨਾਲ ਕੈਪਟਨ ਹੀ, ਗੁਰਸੇਵਕ ਹੀ, ਤੇ ਸਾਡਾ ਸਮਝੌਤਾ ਕਰਾ ਕੇ ਗਏ ਕਿ ਚੱਲ ਤੁਹਾਡਾ ਕੋਈ ਲੜੋ ਨਾ, ਬਸ ਨਿੱਕੀ ਨਿੱਕੀ ਗੱਲ ਤੋਂ ਦੂਜਿਆਂ ਚ ਗੱਲ ਵਿੱਚ ਨਾ ਲੈ ਕੇ ਆਓ। ਤੇ ਅੱਜ ਉਹਨੇ ਸਵੇਰੇ ਤੜਕੇ ਆਪਣੇ ਮਾਂ ਪਿਓ, ਯਾਨੀ ਕਿ ਇਹ ਸੱਸ ਮੇਰੀ ਤੇ ਮੇਰਾ ਸਾਲਾ ਤੇ ਉਹਨੇ ਆਪਣੀ ਮਾਸੀ ਸੱਦ ਕੇ ਮੇਰੇ ਹੱਥ ਪਏ ਪਏ। ਸੋ ਜਾਣੇ ਸੀ ਉਹ ਲਾਂਭਦੇ ਸੀ, ਉਹਦਾ ਨਾ ਮੈਨੂੰ ਪਤਾ ਨਹੀਂ ਆ, ਬਾਕੀ ਜੋ ਹੈਗਾ ਸੀ ਉਹ ਮੈਂ ਤੁਹਾਨੂੰ ਦੱਸਤਾ। ਤਿੰਨ ਜਾਣੇ ਇਹ ਸੀ ਤੇ ਦੋ ਹੋਰ ਸੀ।
ਅੱਛਾ।
ਹਾਂਜੀ।
ਫਿਰ ਸੱਟ ਵੀ ਲੱਗੀ ਹੈ?
ਸੱਟ ਵੀ ਲੱਗੀ ਮੇਰੇ।
ਕਿੰਨੇ ਕੁ ਵਜੇ ਦਾ ਇਹ ਗੱਲ ਹੈਗੀ ਹੈ?
ਇਹ ਗੱਲ ਲਗਭਗ 5 ਕੁ ਵਜੇ ਦੀ ਹੋਣੀ ਹੈ।
ਸਵੇਰ ਦੀ?
ਸਵੇਰ ਦੀ। ਮੈਂ ਪੁਲਿਸ ਨੂੰ ਕਾਲ ਕੀਤੀ, ਪੁਲਿਸ ਉਹਨਾਂ ਨੂੰ ਨਾਲ ਇੱਥੇ ਆਪਣੇ 112 ਤੇ ਪੁਲਿਸ ਇੱਥੇ ਲੈ ਕੇ ਆਈ ਹੈ। ਤੇ ਆਪਾਂ ਇੱਥੋਂ ਪਿੰਡੋਂ ਹਜੇ ਥੋੜਾ 10-15 ਮਿੰਟ, ਅੱਧਾ ਘੰਟਾ ਲੇਟ ਆਏ, ਪੁਲਿਸ ਨੇ ਇੱਥੋਂ ਛੱਡ ਦਿੱਤੇ ਪਹਿਲਾਂ ਹੀ। ਸਾਡੀ ਆਪਾਂ ਇੱਥੇ ਗੱਲ ਕਰਨ ਦੀ ਗੱਲ ਸਾਡੀ ਸੁਣਵਾਈ ਨਹੀਂ ਹੋਈ ਹੈ।
ਪੁਲਿਸ ਨੇ ਤੁਹਾਡੀ ਕੋਈ ਰਿਪੋਰਟ ਲਿਖੀ?
ਸਾਡੀ ਰਿਪੋਰਟ ਕੋਈ ਨਹੀਂ ਲਿਖੀ ਜੇ, ਸਾਨੂੰ ਉੱਤੋਂ ਦਬਕੇ ਮਾਰੇ।
ਮੇਰਾ ਨਾਮ ਮੰਗਲ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਮੇਰਾ ਮਰੜ ਜੀ।
ਬਲਜੀਤ ਤੇਰਾ ਕੀ ਲੱਗਦਾ?
ਮੇਰਾ ਭਰਾ ਜੀ।
ਸਕਾ?
ਛੋਟਾ, ਹਾਂਜੀ, ਸਗਾ ਭਰਾ ਜੀ।
ਅੱਛਾ, ਕੀ ਮਸਲਾ ਵਾ ਤੁਹਾਡਾ ਜਿਹੜਾ?
ਮਤਲਬ ਬੰਦੇ ਨੂੰ ਪਏ ਆ।
ਕਿੰਨੇ ਕੁ ਵਜੇ?
ਤੇ ਸਵੇਰੇ 5 ਕੁ ਵਜੇ ਦੇ ਕਰੀਬ। ਤੇ ਮੁੜ ਕੇ ਇਹਨਾਂ ਨੇ ਪੁਲਿਸ ਨੂੰ ਕਾਲ ਕੀਤਾ 112 ਤੇ। ਪੁਲਿਸ ਆਈ ਆ ਤੇ ਉਹਨਾਂ ਨੇ ਫੜ ਕੇ ਲਿਆਂਦਾ ਇਹਨਾਂ ਨੂੰ ਬੰਦਿਆਂ ਨੂੰ ਇੱਥੇ ਸਵੇਰੇ। ਅਸੀਂ ਪੰਚਾਇਤ ਦੇ ਬੰਦੇ ਲਿਆਂਦੇ ਆ ਤੇ ਥਾਣੇਦਾਰ ਨੂੰ ਇੱਥੇ ਅਸੀਂ ਰਿਪੋਰਟ ਕਰਨ ਵਾਸਤੇ ਆਏ ਹਾਂ ਵੀ ਸਾਡੀ ਸੁਣਾਈ ਹੋਊਗੀ। ਚਲੋ ਪਿੰਡ ਦੇ ਮੋਹਤਬਰ ਅਸੀਂ ਬੰਦੇ ਪੰਚਾਇਤ ਦੇ ਲੈ ਕੇ ਆਏ ਹਾਂ ਨਾਲ, ਥੋੜਾ ਲੇਟ ਹੋ ਗਏ। ਸਾਡੇ ਆਉਣ ਤੋਂ ਪਹਿਲਾਂ ਹੀ ਸਰ ਉਹਨਾਂ ਨੂੰ ਬੰਦਿਆਂ ਨੂੰ ਛੱਡ ਦਿੱਤਾ ਗਿਆ। ਸਰ, ਅਸੀਂ ਜੇ ਥਾਣੇਦਾਰ ਨੂੰ ਪੁੱਛਿਆ ਵੀ ਸਾਡੀ ਸੁਣਾਈ ਮਤਲਬ ਕੋਈ ਹੱਲ ਕਰੋ, ਕੱਲ ਦਾ ਕੋਈ ਹੱਲ ਨਹੀਂ ਅਸੀਂ ਤੁਹਾਡੀ ਸਾਡੇ ਕੋਲ ਨਹੀਂ, ਉਹਨਾਂ ਨੂੰ ਛੱਡ ਦਿੱਤਾ ਵਾ। ਤੇ ਸਰ ਸਾਡੀ 1 ਮਿੰਟ ਵੀ ਸੁਣਾਈ, ਕੋਈ ਗੱਲ ਸਾਡੀ ਨਹੀਂ ਸੁਣਾਈ।
ਛੱਡਣ ਦੇ ਬਾਰੇ ਦੱਸਿਆ ਕਿਉਂ ਛੱਡਿਆ?
ਸਰ, ਇਹ ਛੱਡਣ ਦੇ ਬਾਰੇ ਸਰ ਉਹਨੇ ਆਖਿਆ ਮੈਨੂੰ ਕਿਸੇ ਮੰਤਰੀ ਦਾ ਫੋਨ ਆਇਆ ਸਰ, ਜਾਇਜ਼ ਬਣਦੀ ਤੁਸੀਂ ਉਹ ਗੱਲ ਕਰੋ। ਸਰ, ਉਹਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਅਸੀਂ ਬਹੁਤ ਕਹੀ ਵੀ ਨਹੀਂ, ਕਹਿੰਦਾ ਮੈਂ ਤੁਹਾਡੀ ਕੋਈ ਗੱਲ ਨਹੀਂ, ਤੁਸੀਂ ਹੁਣ ਬੰਦੇ ਮੈਂ ਛੱਡ ਦਿੱਤੇ ਆ। ਤੇ ਪੰਚਾਇਤ ਵੀ ਅਸੀਂ ਲੈ ਗਏ ਸਰ, ਉਹਦੀ ਪੰਚਾਇਤ ਦੀ ਬਹੁਤ ਬੇਇੱਜ਼ਤੀ ਕੀਤੀ, ਉਹਦੀ ਇੱਕ ਵੀ ਗੱਲ ਥਾਣੇਦਾਰ ਨੇ ਨਹੀਂ ਸੁਣੀ ਸਰ, ਐਸਐਚਓ ਨੇ।
ਤੁਹਾਡੀ ਕੋਈ ਦਰਖਾਸਤ ਲਿਖੀ ਹੈ ਥਾਣੇਦਾਰ?
ਸਰ ਨੇ ਸਾਡੀ ਦਰਖਾਸਤ ਕੋਈ ਨਹੀਂ ਲਿਖੀ। ਅਸੀਂ ਮਤਲਬ ਇਹੋ ਹੀ ਕਹਿਣਾ ਹੈ ਵੀ ਸਾਡੀ ਦਰਖਾਸਤ ਸਰ, ਉਹ ਕਹਿੰਦਾ ਕੁਝ ਨਹੀਂ ਸੁਣਾਈ ਹੋਣੀ ਤੁਹਾਡੀ, ਤੁਸੀਂ ਉੱਥੇ ਜਾ ਕੇ ਜਾ ਸਕਦੇ ਤਰਨ ਤਾਰਨ, ਉੱਥੇ ਤੁਹਾਡਾ ਹੀ ਹੋਣਾ ਜੋ ਕੁਝ, ਮੈਂ ਕੁਝ ਨਹੀਂ।
ਕੀ ਕਿਹਾ ਤੁਹਾਨੂੰ ਹੁਣ ਉਹਨੇ? ਕੀ ਕਰ ਰਹੇ ਜੀ? ਤੁਹਾਡੀ ਦਰਖਾਸਤ ਨਹੀਂ ਲਿਖੀ ਚੌਂਕੀ ਸ਼ੇਖਪੁਰ ਦੇ ਵਿੱਚ ਪੁਲਿਸ ਨੇ।
ਹਾਂਜੀ ਸਰ।
ਹੁਣ ਤੁਸੀਂ ਕੀ ਕਰ ਰਹੇ ਜੀ?
ਸਰ, ਅਸੀਂ ਚੱਕਾ ਜਾਮ ਕਰਨ ਲੱਗੇ ਸਰ। ਸਾਡੀ ਮਤਲਬ ਪੰਚਾਇਤ ਦੀ ਬੇਇੱਜ਼ਤੀ ਹੋਣ ਦੇ ਨਾਲ ਅਸੀਂ ਹੁਣ ਨਹੀਂ ਸਾਡੀ ਸੁਣਾਈ ਹੁੰਦੀ ਤੇ ਸਰ ਅਸੀਂ ਚੱਕਾ ਜਾਮ ਕਰਾਂਗੇ, ਨਹੀਂ ਐਸਐਸਪੀ ਦੇ ਅਗਾੜੀ ਪੇਸ਼ ਹੋਵਾਂਗੇ ਸਰ।
ਮੇਰਾ ਨਾਂ ਟਿੰਕੂ ਜੇ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਮਰੜ ਦਾ ਰਹਿਣ ਵਾਲਾ ਜੇ।
ਬਲਜੀਤ ਕੀ ਲੱਗਦਾ ਤੁਹਾਡਾ?
ਇਹ ਮੇਰਾ ਛੋਟਾ ਭਰਾ ਜੀ।
ਮਸਲਾ ਕੀ ਹੈ, ਤੁਸੀਂ ਸ਼ੇਖਪੁਰ ਚੌਂਕੀ ਪਹੁੰਚੇ ਜੇ ਅੱਜ?
ਅਸੀਂ ਸਰ ਜੀ ਚੌਂਕੀ ਪਹੁੰਚੇ ਹਾਂ ਤੇ ਸਾਡੇ ਮੋਹਤਬਰ ਪਿੰਡ ਦੇ ਆਏ ਸਾਰੇ ਨਾਲ, ਤੇ ਇਹਨਾਂ ਨੇ ਹਾਰ ਕੇ ਚੌਂਕੀ ਵਾਲਿਆਂ ਨੇ ਸਾਡੇ ਤੋਂ ਜਿਹੜੇ ਆਉਣ ਤੋਂ ਪਹਿਲਾਂ ਇਹਦੇ ਸਹੁਰਿਆਂ ਨੂੰ ਛੱਡ ਦਿੱਤਾ ਗਿਆ। ਤੇ ਉੱਥੇ ਆਣ ਕੇ ਸਾਡੀ ਕੋਈ ਸੁਣਾਈ ਨਹੀਂ ਹੋਈ। ਸਾਡੀ ਸਗੋਂ ਬੇਇੱਜ਼ਤੀ ਹੋਈ। ਮੋਹਤਬਰ ਇੱਥੇ ਆਣ ਕੇ ਬੈਠੇ, ਉਹਨਾਂ ਦੀ ਕੋਈ ਗੱਲ ਨਹੀਂ, ਕਹਿੰਦਾ ਜਾਓ, ਜਾਓ, ਜਾਓ। ਤੇ ਚੌਂਕੀ ਇੰਚਾਰਜ ਨੇ ਸਾਡੀ ਕੋਈ ਗੱਲ ਨਹੀਂ। ਹੁਣ ਇਕੱਠੇ ਹੋ ਕੇ ਤੇ ਟਰਾਲੀਆਂ ਟਰੈਕਟਰ ਲੈ ਕੇ ਅਸੀਂ ਹੈਵੀ ਰੋਡ ਜਾਮ ਕਰਾਂਗੇ, ਭਲਾ ਕਿ ਇਹਨਾਂ ਦਰਖਾਸਤ ਸਾਡੀ ਨਹੀਂ ਲਿਖੀ ਤੇ ਸਾਨੂੰ ਸਾਡੇ ਮਤਲਬ ਮੋਹਤਬਰ ਬੰਦਿਆਂ ਦੀ ਇੰਨੀ ਬੇਇੱਜ਼ਤੀ ਹੋਈ।
ਸਰ ਜੀ, ਤੁਹਾਡੇ ਕੋਲ ਇੱਕ ਮਰੜ ਪਿੰਡ ਦਾ ਕੋਈ ਮਸਲਾ ਆਇਆ ਵਾ, ਦੋਵਾਂ ਜੀਆਂ ਦਾ ਆਪਸੀ ਝਗੜਾ ਹੋਇਆ ਵਾ ਤੇ ਉਹਨਾਂ ਦਾ ਦੋਸ਼ ਹੈ ਮਰੜ ਵਾਲਿਆਂ ਦਾ ਕਿ ਮੇਰੇ ਸਹੁਰਿਆਂ ਨੇ, ਸਾਲੇ ਨੇ, ਸੱਸ ਨੇ ਰਲ ਕੇ ਸਾਡੇ ਤੇ ਮਨੇਰੇ ਹਮਲਾ ਕੀਤਾ।
ਅੱਜ ਇੱਕ ਪ੍ਰਭਜੋਤ ਕੌਰ ਦੇ ਨਾਂ ਦੀ ਲੜਕੀ ਸੀ, ਜਿਹਨੇ 112 ਹੈਲਪਲਾਈਨ ਤੇ ਕੰਪਲੇਂਟ ਕੀਤੀ ਵੀ ਮੇਰਾ ਘਰ ਵਾਲਾ ਮੈਨੂੰ ਕੁੱਟਣ ਡਿਆ। ਤਰਨਤਾਰਨ ਤੋਂ ਲੜਕੀ ਦਾ ਭਰਾ, ਉਹਦਾ ਮਾਂ ਤੇ ਉਹਦੀ ਮਾਸੀ ਆਏ ਨੇ ਤੇ ਲੜਕੀ ਨੂੰ ਲੈ ਗਏ ਨੇ। ਪਾਰਟੀ ਮੈਂ ਆਪਣੀ ਉੱਥੇ ਮੌਕੇ ਤੇ ਭੇਜੀ ਸੀ। ਘਰੇਲੂ ਝਗੜਾ ਵਾ ਦੋਵਾਂ ਜੀ, ਜੇ ਮੌਕੇ ਤੇ ਠੀਕ ਹੈ, ਨਹੀਂ ਤੇ ਜੋ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਪੰਚਾਇਤ ਦਾ ਦੋਸ਼ ਹੈ ਕਿ ਸਾਡੇ ਨਾਲ ਕੁਝ ਜਿਹੜਾ ਉਹ ਮਿਸਬਿਹੇਵ ਕੀਤਾ ਗਿਆ ਵਾ ਚੌਂਕੀ ਇੰਚਾਰਜ।
ਮੇਰੇ ਕੋਲ ਕੋਈ ਮਿਸਬਿਹੇਵ ਨਹੀਂ, ਜਿਹੜਾ ਮੇਰੇ ਕੋਲ ਆਇਆ ਸੀ, ਮੇਰੇ ਕੋਲ ਅੰਦਰੋਂ ਚਾਹ ਵੀ ਪੀ ਕੇ ਗਿਆ। ਮੇਰੇ ਨਾਲ ਕੋਈ ਕਿਸੇ ਕਿਸਮ ਦਾ ਕੋਈ ਮਿਸਬਿਹੇਵ ਮੇਰੇ ਵੱਲੋਂ ਨਹੀਂ ਕੀਤਾ।
ਉਹਨਾਂ ਦਾ ਇਹ ਵੀ ਦੋਸ਼ ਹੈ ਕਿ ਅਸੀਂ ਜਿਹੜੇ ਪਰਿਵਾਰ ਦੇ ਜਿਹੜੇ ਮੈਂਬਰ ਸਾਡੇ ਘਰ ਜਿਹੜੇ ਝਗੜਾ ਕਰਨ ਵਾਸਤੇ ਆਏ ਸੀ, ਉਹ ਅਸੀਂ ਚੌਂਕੀ ਦਿੱਤੇ ਆ ਕਿ
ਮੈਨੂੰ ਫੜ ਕੇ ਕਿਸੇ ਨੇ ਨਹੀਂ ਫੜਾਇਆ, ਨਾ ਕੋਈ ਉਹਨਾਂ ਤੇ ਮੁਕੱਦਮਾ ਵਾ, ਨਾ ਉਹਨਾਂ ਤੇ ਕੋਈ ਦੋਸ਼ ਆ। ਮੈਂ ਉਹ ਕੰਪਲੇਂਟ 'ਚ ਬੁਲਾਏ ਸੀ, ਮੈਂ ਛੱਡ
ਠੀਕ ਹੈ ਜੀ, thank you.
Okay.